ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਦੂਸਰਾ ਨੰਬਰ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਤਲ ਦੇ ਇਲਜ਼ਾਮਾਤ ਜਿਹੜੇ ਲੱਗਣ ਡਏ ਸੀ, ਉਹਨਾਂ ਦੇ ਸਬੂਤ ਵੀ ਮਿਲ ਗਏ ਹੈਗੇ ਆ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਖਬਰ ਇੱਕ ਹੋਰ ਆ ਗਈ ਹੈ, ਯਾਨੀ ਇੱਕ ਹੋਰ ਕੇਸ ਦਰਜ ਹੋ ਚੁੱਕਿਆ Bikram Singh Majithia ਦੇ ਉੱਤੇ। ਔਰ ਦੂਜੇ ਪਾਸੇ ਸਭ ਤੋਂ ਵੱਡੀ ਖਬਰ ਦੇਖਣ ਜਾ ਰਹੇ ਹੋ ਜਿਹੜੀ, ਉਹ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਦੇ ਜ਼ਰੀਏ ਦਿਖਾਊਂਗਾ। ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਲੀਡਰ ਯਾਨੀ ਇਹਨਾਂ ਦਾ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਕਤਲ ਦੇ ਦੋਸ਼ ਲੱਗੇ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਦਾ ਵੀਡੀਓ ਦਿਖਾਉਣ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਧੜਾ ਧੜ ਯਾਨੀ ਪੰਜਾਬ ਦੇ ਵਿੱਚ ਉਹ ਹਾਹਾਕਾਰ ਮਚਾਈ ਹੈ ਜਿਹੜੀ ਕਿ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਚਾਹੁੰਦੇ ਸੀ ਕਿ ਭਾਈ ਬਾਦਲ ਕਹਿੰਦੇ ਉੱਤੇ ਨੱਥ ਪਾਉਣੀ ਹੈ। ਤਾਂ ਹੁਣ ਪੰਜਾਬ ਦੇ ਅੰਦਰ ਇਹਨਾਂ ਨੂੰ ਲੈ ਕੇ ਇੱਕ ਵੱਡੀ ਹਾਹਾਕਾਰ ਮੱਚੀ ਹੈ। ਤਾਂ ਅੱਜ ਸੁਖਬੀਰ ਸਿੰਘ ਬਾਦਲ ਕਿਵੇਂ ਫਸਦੇ ਨੇ ਇਹ ਵੀ ਤੁਹਾਡੇ ਸਾਹਮਣੇ ਹੀ ਦਿਖਾਵਾਂਗੇ, ਕਿਉਂਕਿ ਜਿਹੜੇ ਸਬੂਤ ਹੱਥ ਲੱਗੇ ਨੇ ਕਤਲ ਮਾਮਲੇ ਦੇ ਉਹੀ ਤੁਹਾਨੂੰ ਦਿਖਾਵਾਂਗੇ। ਔਰ ਸੁਖਬੀਰ ਸਿੰਘ ਬਾਦਲ ਖੁਦ ਮੰਨ ਰਹੇ ਨੇ, ਯਕੀਨ ਮੰਨੋ ਤੁਹਾਡੇ ਸਾਹਮਣੇ ਸੁਣਾਵਾਂਗੇ ਕਿ ਖੁਦ ਉਹਨਾਂ ਨੇ ਕਬੂਲਿਆ ਕਿ ਭਾਈ ਅਸੀਂ ਇਹ ਕੰਮ ਕੀਤੇ ਨੇ। ਸੁਖਬੀਰ ਸਿੰਘ ਬਾਦਲ ਪਹਿਲੀ ਵਾਰ ਮੰਨੇ ਨੇ ਕਿ ਭਾਈ ਮੈਂ ਕਰਵਾਏ ਇਹ ਕਾਂਡ। ਤਾਂ ਅੱਜ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਕਿ ਮਾਮਲਾ ਕੀ ਹੈ, ਕਿਉਂਕਿ ਅਕਸਰ ਇਹਨਾਂ ਦੇ ਪਰਿਵਾਰ ਬੰਨਿਓ ਯਾਨੀ ਸੁਖਬੀਰ ਬਾਦਲ ਦੀ ਘਰਵਾਲੀ ਹਰਸਿਮਰਤ ਕੌਰ ਬੰਨਿਓ ਬਹੁਤ ਵੱਡਾ ਦਾਅਵਾ ਕੀਤਾ ਗਿਆ ਪਿਛਲੇ ਦਿਨੀ ਕਿ ਭਾਈ Bikram Singh Majithia ਤਾਂ ਪੋਲਾਂ ਖੋਲਦਾ ਸਰਕਾਰ ਦੀਆਂ, ਉਹਨੂੰ ਕਿਵੇਂ ਗ੍ਰਿਫਤਾਰ ਕਰ ਲਿਆ, ਸਾਡਾ ਪਰਿਵਾਰ ਤਾਂ ਕਦੇ ਝੁਕਿਆ ਨਹੀਂ, ਸਾਨੂੰ ਕਿਵੇਂ ਝੁਕਾ ਲਿਆ। ਬਹੁਤ ਸਾਰੇ ਸਵਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰੇ। ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਵੀ ਕੋਸ਼ਿਸ਼ ਕੀਤੀ। ਹਰਸਿਮਰਤ ਕੌਰ ਨੇ ਆਪਣੀ ਬਿਆਨਬਾਜ਼ੀ ਦੇ ਵਿੱਚ ਜਦੋਂ ਉਹ ਲਾਈਵ ਹੋਈ ਉਹਨੇ ਗੱਲ ਕਹੀ, ਕਹਿੰਦੀ ਪੰਜਾਬ ਦੇ ਮੁੱਖ ਮੰਤਰੀ ਦੀ ਹੈਸੀਅਤ ਹੀ ਹੈ ਨਹੀਂ ਕਿ ਸਾਨੂੰ ਗ੍ਰਿਫਤਾਰ ਕਰੇ ਜਾਂ ਸਾਡੇ ਉੱਤੇ ਕੋਈ ਵੀ ਮਾਮਲਾ ਦਰਜ ਕਰੇ। ਦੇਖੋ ਤੁਸੀਂ, ਇਸ ਗੱਲ ਤੋਂ ਸਿੱਧ ਹੁੰਦਾ ਕਿ ਜਿਹੜਾ ਬੰਦਾ ਮੁੱਖ ਮੰਤਰੀ ਨੂੰ ਨਹੀਂ ਸਮਝਦਾ ਫਿਰ ਸਾਡੇ ਵਰਗੇ ਐਰੇ ਗੈਰੇ ਲੋਕਾਂ ਦਾ ਕੀ ਬਣੂ ਬਈ। ਅੱਜ ਤੁਹਾਨੂੰ ਸੁਖਬੀਰ ਬਾਦਲ ਦੇ ਉੱਤੇ ਕਤਲ ਦਾ ਮਾਮਲਾ ਕਿਵੇਂ ਦਰਜ ਹੁੰਦਾ ਤੇ ਕਿਵੇਂ ਸੁਖਬੀਰ ਬਾਦਲ ਆਪਣੇ ਮੂੰਹੋਂ ਮੰਨਦੇ ਨੇ ਕਿ ਭਾਈ ਮੇਰੇ ਤੋਂ ਇਹ ਦੋਸ਼ ਹੋਇਆ। ਔਰ ਦੂਜੇ ਪਾਸੇ Bikram Singh Majithia, ਇਹਨਾਂ ਦੀ ਖਬਰ ਤੁਹਾਨੂੰ ਮੈਂ ਪਹਿਲਾਂ ਦਿਖਾਊਂਗਾ ਕਿ ਆਖਰ ਮਾਮਲਾ ਕੀ ਸੀ। ਇਹਨਾਂ ਦੇ ਸਮਰਥਕਾਂ ਦੁਆਰਾ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਗਏ, ਕਹਿੰਦੇ ਭਾਈ Bikram Singh Majithia ਬੇਦੋਸ਼ਾ ਬੰਦਾ, ਸੱਚਾ ਬੰਦਾ। ਆਹ ਸੁਣ ਲਓ ਜਰਾ, Bikram Singh Majithia ਦੇ ਉੱਤੇ ਹੋਰ ਕੇਸ ਦਰਜ ਹੋਣ ਜਾ ਰਿਹਾ ਔਰ ਕਸੂਤੇ ਫਸਦੇ ਜਾ ਰਹੇ Bikram Singh Majithia, ਯਾਨੀ ਭਗਵੰਤ ਮਾਨ ਦੇ ਕਹਿਣ ਦੇ ਅਨੁਸਾਰ ਉਹਨਾਂ ਨੂੰ ਹੁਣ ਜੇਲ੍ਹ ਭੇਜਿਆ ਜਾਊਗਾ ਔਰ ਦੂਜੇ ਪਾਸੇ ਜ਼ਮਾਨਤ ਨਹੀਂ ਹੋਣ ਦਿੰਦੇ ਭਗਵੰਤ ਮਾਨ ਸਾਹਿਬ। ਇਹ ਗੱਲ ਖੁਦ ਮੁੱਖ ਮੰਤਰੀ ਨੇ ਕਹੀ ਹੈ ਕਿ ਮੈਂ ਹੁਣ ਜ਼ਮਾਨਤ ਨਹੀਂ ਹੋਣ ਦਿੰਦਾ, ਪੱਕੇ ਪੈਰਾਂ ਤੇ ਹੋ ਕੇ ਕਾਰਵਾਈ ਕੀਤੀ ਹੈ। ਤਾਂ ਹੁਣ ਪਹਿਲਾਂ Bikram Singh Majithia ਦੇ ਉੱਤੇ ਕਿਵੇਂ ਮਾਮਲਾ ਦਰਜ ਹੁੰਦਾ ਇਹ ਵੀ ਸੁਣ ਲਓ ਜਰਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਿਵੇਂ ਆਪਣੇ ਗੁਨਾਹਾਂ ਨੂੰ ਕਬੂਲਦੇ ਨੇ ਔਰ ਕਿਵੇਂ ਇਹਨਾਂ ਦੇ ਬਿਸਤਰਾ ਗੋਲ ਹੁੰਦਾ, ਉਹ ਵੀ ਤੁਹਾਡੇ ਸਾਹਮਣੇ ਹੀ ਸੁਣਾਵਾਂਗੇ, ਸੁਣੋ।
Bikram Singh Majithia ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। Bikram Singh Majithia ਤੇ ਰੇਡ ਦੇ ਦੌਰਾਨ ਆਪਣੇ ਸਮਰਥਕਾਂ ਨੂੰ ਭੜਕਾਉਣ ਦੀ ਸ਼ਿਕਾਇਤ ਆਈ ਹੈ। ਸਮਰਥਕਾਂ ਨੂੰ ਪੁਲਿਸ ਦੇ ਖਿਲਾਫ ਭੜਕਾਉਣ ਦੀ ਸ਼ਿਕਾਇਤ ਹੋਈ ਹੈ, ਜਿਸ ਤੋਂ ਬਾਅਦ ਜਾਂਚ ਟੀਮ ਨੂੰ ਧਮਕਾਉਣ, ਧੱਕਾ ਮੁੱਕੀ ਤੇ ਸਬੂਤ ਮਿਟਾਉਣ ਦੀ ਕੋਸ਼ਿਸ਼ ਦੇ ਇਲਜ਼ਾਮ ਲੱਗੇ ਨੇ। ਸਮਰਥਕਾਂ ਨੂੰ ਜਾਂਚ ਟੀਮ ਤੇ ਹਮਲੇ ਲਈ ਉਕਸਾਉਣ ਦੀ ਵੀ ਕੰਪਲੇਂਟ ਕੀਤੀ ਗਈ ਹੈ। ਸ਼ਿਕਾਇਤ ਦੇ ਮੁਤਾਬਕ ਵਿਜੀਲੈਂਸ ਨੂੰ ਕਈ ਥਾਵਾਂ ਦੀ ਤਲਾਸ਼ੀ ਲੈਣ ਤੋਂ ਰੋਕਿਆ ਗਿਆ। ਵਿਜੀਲੈਂਸ ਨੂੰ ਸਬੂਤ ਇਕੱਠਾ ਕਰਨ ਤੋਂ ਰੋਕਣ ਲਈ ਹਮਲਾ ਕਰਵਾਇਆ ਗਿਆ। ਬਿਕਰਮ ਮਜੀਠੀਆ ਖਿਲਾਫ ਨਵਾਂ ਕੇਸ।
ਸੁਣ ਲਿਆ ਪੰਜਾਬ ਵਾਲੇ, ਜਿਵੇਂ ਹਰਸਿਮਰਤ ਕੌਰ ਕੀ ਕਹਿੰਦੀ ਸੀ, ਕਹਿੰਦੀ ਮੇਰਾ ਭਰਾ ਤਾਂ ਕਹਿੰਦੀ ਬੱਬਰ ਸ਼ੇਰ ਆ, ਬਹਾਦਰ ਹੈ, ਤੇ ਉਹ ਕਹਿੰਦੀ ਸਰਕਾਰਾਂ ਦੀਆਂ ਪੋਲਾਂ ਖੋਲਦਾ। ਤੇ ਅੱਜ ਉਹਦੀ ਪੋਲ ਜਿਹੜੀ ਹੁਣ ਖੁੱਲ ਰਹੀ ਹੈ ਇਹ ਕੀ ਹੈ? ਵਿਜੀਲੈਂਸ ਦੇ ਅਫਸਰਾਂ ਨੇ ਇੱਕ ਹੋਰ ਕੇਸ ਠੋਕ ਦਿੱਤਾ Bikram Singh Majithia ਦੇ ਉੱਤੇ ਕਿ ਭਾਈ ਉਹਨੇ ਉਕਸਾਇਆ, ਕੱਲ ਜਦੋਂ ਗ੍ਰਿਫਤਾਰੀ ਹੁੰਦੀ ਹੈ ਉਹਨੇ ਆਪਣੇ ਸਮਰਥਕਾਂ ਨੂੰ ਉਕਸਾਇਆ ਕਿ ਤੁਸੀਂ ਅਫਸਰਾਂ ਦੇ ਉੱਤੇ ਹਮਲਾ ਕਰ ਦਿਓ, ਔਰ ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਤਿਜੋਰੀਆਂ ਹੋਰ ਦੇਖਣੀਆਂ ਸੀ, ਕਿੱਥੇ ਕਿੱਥੇ ਇਹਨਾਂ ਦਾ ਮਾਲ ਪੱਤਾ ਪਿਆ, ਉਹਨਾਂ ਤੋਂ ਵੀ ਉਹਨਾਂ ਅਫਸਰਾਂ ਨੂੰ ਰੋਕਿਆ ਗਿਆ। ਯਾਨੀ ਇਹਨਾਂ ਦੇ ਜਿਹੜੇ ਸਮਰਥਕ ਸੀ ਉਹ ਬਹੁਤ ਵੱਡੀ ਭਾਰੀ ਮਾਤਰਾ ਦੇ ਵਿੱਚ ਮੌਜੂਦ ਸੀ। Bikram Singh Majithia ਨੇ ਖੁਦ ਕਬੂਲਿਆ, ਕਹਿੰਦਾ ਮੈਨੂੰ ਇੱਥੇ ਬਹੁਤ ਸਾਰੇ ਲੋਕ ਮਿਲਣ ਆਏ ਸੀ, ਯਾਨੀ ਉਹਦੀ ਕੋਈ ਪਲੈਨਿੰਗ ਸੀ ਕਿ ਮੇਰੇ ਖਿਲਾਫ ਕੋਈ ਸਬੂਤ ਮੌਕੇ ਤੋਂ ਨਾ ਹੱਥ ਲੱਗ ਜੇ। ਬਾਅਦ ਦੇ ਵਿੱਚ ਉਹਨਾਂ ਨੂੰ ਆਸੇ-ਪਾਸੇ ਕੀਤਾ ਗਿਆ, ਇਸ ਮਾਮਲੇ ਦਾ ਇੱਕ ਕੇਸ ਹੋਰ ਦਰਜ ਹੋ ਗਿਆ। ਤਾਂ ਹੁਣ ਆ ਜਾਓ ਦੂਜੇ ਪਾਸੇ ਕਿ ਸੁਖਬੀਰ ਸਿੰਘ ਬਾਦਲ ਕਿਵੇਂ ਆਪਣੇ ਗੁਨਾਹਾਂ ਨੂੰ ਕਬੂਲਦੇ ਔਰ ਕਿਹੜਾ ਬੰਦਾ ਇਹਨਾਂ ਦੇ ਖਿਲਾਫ ਪੂਰਾ ਮਾਮਲਾ ਕੱਢ ਲਿਆ ਕਿ ਇਹ ਪੂਰੇ ਕਤਲਾਂ ਦੇ ਦੋਸ਼ੀ ਨੇ, ਇਹਦਾ ਵੀ ਬਿਸਤਰਾ ਗੋਲ ਹੋਣ ਜਾ ਰਿਹਾ। ਤਾਂ ਸੁਣੋ ਜਰਾ ਧਿਆਨ ਦੇ ਨਾਲ ਤੇ ਇਹਨੂੰ ਬਾਦਲ ਵੀ ਸੁਣਨ, ਸੁਣੋ।
ਨੇ। ਉਹੀ ਪੁਲਿਸ ਹੈ ਤੁਹਾਡੇ ਹੀ, ਜਿਹਨੂੰ ਤੁਸੀਂ ਬਾਬਾ ਬੋਹੜ ਕਹਿੰਦੇ ਆ, ਉਹਨੇ ਝੂਠੇ ਪੁਲਿਸ ਮੁਕਾਬਲੇ ਬਾਬਾ ਬੂਟਾ ਸਿੰਘ ਦਾ ਮੁਕਾਬਲਾ ਬਣਾ ਕੇ ਸ਼ੁਰੂ ਕੀਤੇ ਸੀ। ਪੰਜਾਬ 'ਚ ਕਿੰਨੇ ਮੁਕਾਬਲੇ ਬਣਾਏ ਗਏ, ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਇਨਸਾਫ ਮੰਗਦੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਬੇਅਦਬੀ ਕਾਂਡ ਵਾਪਰਿਆ ਤੁਹਾਡੇ, ਤੁਸੀਂ ਪ੍ਰਚਾਰਕਾਂ ਨੂੰ ਗ੍ਰਿਫਤਾਰ ਕਰ ਕਰ ਜੇਲ੍ਹਾਂ 'ਚ ਡੱਕਿਆ, ਤੁਸੀਂ ਪਾਬੰਦੀਆਂ ਲਾਈਆਂ ਆਪਣੇ ਰਾਜ ਦੇ ਵਿੱਚ, ਔਰ ਗੁਰੂ ਘਰ ਦੇ ਦੋਖੀ ਸਵਾਂਗ ਰਚਣ ਵਾਲੇ ਨੂੰ ਤੁਸੀਂ ਪੁਸ਼ਤ ਪਨਾਹੀ ਕੀਤੀ, ਉਹਦੇ ਤੁਸੀਂ ਚੋਰ ਚਰਚਾਵਾਂ ਕਰਾਈਆਂ, ਉਹਦੇ ਡੇਰਿਆਂ ਦੀ ਰਾਖੀ ਕੀਤੀ। ਜੇ ਮੇਰੇ ਵਰਗਾ ਸਿੱਖ ਕੋਈ ਪ੍ਰਚਾਰ ਦੇ ਰਾਹ ਤੇ ਤੁਰਿਆ ਤੇ ਤੁਸੀਂ ਗ੍ਰਿਫਤਾਰੀਆਂ ਕੀਤੀਆਂ। ਆਹੀ ਕੁਛ ਤੁਹਾਡੀ ਪੁਲਿਸ ਕਰਦੀ ਰਹੀ ਤੁਹਾਡੇ ਰਾਜ 'ਚ, ਜਿਹੜਾ ਅੱਜ ਤੁਹਾਡੇ ਨਾਲ ਹੋਇਆ। ਕਹਿੰਦੇ ਆ ਕਿ ਅੱਜ ਜਦੋਂ ਆਪਣੇ ਘਰ ਲੱਗੀ ਆ ਤੇ ਉਹ ਅੱਗ ਲੱਗਦੀ ਆ, ਦੂਜੇ ਦੇ ਲੱਗੀ ਤਾਂ ਬਸੰਤਰ ਲੱਗਦੀ ਆ। ਜੱਗ ਨਾਲ ਜੋ ਕੁਝ ਬੀਤਿਆ ਤੁਹਾਡੇ ਸਾਹਮਣੇ, ਜੋ ਹੱਡੀਂ ਬੀਤਿਆ, ਮੈਂ ਉਹ ਸੰਗਤ ਨਾਲ ਸਾਂਝੇ ਕਰਨਾ ਚਾਹੁੰਦਾ। ਮੈਂ ਸੰਗਤ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹਨਾਂ ਬਾਦਲਾਂ ਨੇ, ਮਜੀਠੀਆਂ ਨੇ ਆਹੀ ਕੁਝ ਕੀਤਾ ਜੋ ਕੁਝ ਅੱਜ ਇਹਨਾਂ ਨਾਲ ਹੋ ਰਿਹਾ। ਇਹਨਾਂ ਨੂੰ ਗੁਰਬਾਣੀ ਦੇ ਉਹ ਵਾਕ ਯਾਦ ਕਰਨੇ ਚਾਹੀਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ 'ਚ ਪਹਿਲਾਂ ਹੀ ਫੈਸਲਾ ਦੇ ਦਿੱਤਾ ਕਿ ਜੈਸਾ ਬੀਜੈ ਸੋ ਲੁਣੈ।
ਸ਼ਾਇਦ ਇਹ ਪ੍ਰਚਾਰਕ ਦਾ ਨਾਮ ਮੈਨੂੰ ਯਾਦ ਨਹੀਂ, ਪਰ ਸ਼ਾਇਦ ਸ਼ਾਇਦ ਇਸ ਪ੍ਰਚਾਰਕ ਦਾ ਨਾਮ ਦਾਦੂ ਵਾਲਾ, ਯਾਨੀ ਇਹਨਾਂ ਨੇ ਖੁਲਾਸਾ ਕੀਤਾ, ਕਹਿੰਦਾ ਵੀ ਮੇਰੇ ਸਾਹਮਣੇ ਸੁਖਬੀਰ ਬਾਦਲ ਸਪੀਚ ਦੇ ਰਿਹਾ ਸੀ। ਉਹ ਕਹਿੰਦਾ ਕਹਿੰਦਾ ਭਾਈ ਸਾਡੇ ਰਾਜ ਦੇ ਵਿੱਚ ਕਿਸੇ ਦੇ ਨਾਲ ਜ਼ਿਆਦਤੀ ਹੋਈ ਤਾਂ ਦੱਸੋ। ਇਹ ਕਹਿੰਦੇ ਨੇ ਕਿ ਮੈਂ ਉੱਠ ਕੇ ਕਿਹਾ ਕਿ ਮੇਰੇ ਨਾਲ ਹੋਈ ਹੈ, ਕਿਉਂਕਿ ਬਹੁਤ ਸਾਰੇ ਸਿੱਖਾਂ ਨੂੰ ਇਹਨਾਂ ਨੇ ਬੰਧਕ ਬਣਾ ਬਣਾ ਕੇ ਗੋਲੀਆਂ ਵੀ ਮਾਰੀਆਂ, ਬਹੁਤ ਸਾਰੇ ਇਨਸਾਫ ਮੰਗਦੇ ਸਿੱਖਾਂ ਨੂੰ ਸ਼ਹੀਦ ਕਰਵਾਇਆ, ਬਹੁਤ ਸਾਰੇ ਪ੍ਰਚਾਰਕਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ। ਉਹਨਾਂ ਦੇ ਵਿੱਚੋਂ ਇੱਕ ਬੰਦਾ ਇਹ ਵੀ ਸੀ। ਇਹ ਕਹਿੰਦਾ ਜਦੋਂ ਮੈਂ ਉੱਠ ਕੇ ਕਿਹਾ ਸੁਖਬੀਰ ਬਾਦਲ ਨੂੰ ਕਿ ਮੇਰੇ ਨਾਲ ਜ਼ਿਆਦਤੀ ਹੋਈ ਹੈ, ਮੇਰੇ ਨਾਲ ਕਰੋ ਗੱਲ, ਕਹਿੰਦਾ ਭਾਈ ਦੱਸ। ਕਹਿੰਦਾ ਵੀ ਅਸੀਂ ਤੁਸੀਂ ਮੈਨੂੰ ਜੇਲ੍ਹ ਦੇ ਵਿੱਚ ਫੜਾਇਆ। ਉਲਟਾ ਪਤਾ ਕੀ ਕਿਹਾ ਸੁਖਬੀਰ ਬਾਦਲ ਨੇ? ਕਹਿੰਦਾ ਉਹ ਤਾਂ ਮੈਂ ਤਾਂ ਤੁਹਾਡੇ ਤੇ ਪਰਚੇ ਪਵਾਉਂਦਾ ਸੀ, ਤਾਂ ਤੁਹਾਨੂੰ ਜੇਲ੍ਹਾਂ ਦੇ ਵਿੱਚ ਧੱਕਦਾ ਸੀ, ਤੁਸੀਂ ਸਰਸੇ ਵਾਲੇ ਸਾਹਿਬ ਦੇ ਖਿਲਾਫ ਬੋਲਦੇ ਸੀ। ਤਾਂ ਹੁਣ ਤੁਸੀਂ ਦੱਸੋ, ਇਹ ਕੌਮ ਦੇ ਏਡੇ ਦੋਸ਼ੀ ਬੰਦੇ, ਇਹਨਾਂ ਨੂੰ ਅੱਜ ਪ੍ਰਮਾਤਮਾ ਸਜ਼ਾ ਦੇ ਰਿਹਾ। ਤੇ ਹਰਸਿਮਰਤ ਕੌਰ ਦੇ ਹਲਕ ਦੇ ਵਿੱਚ ਹਲੇ ਵੀ ਹੰਕਾਰ ਝਲਕਦਾ ਸੀ ਜਦੋਂ ਕਹਿੰਦੀ ਸੀ ਮੁੱਖ ਮੰਤਰੀ ਨੂੰ ਨਹੀਂ ਯਾਰ ਕੁਛ ਸਮਝਦੇ। ਕਹਿੰਦੀ ਮੁੱਖ ਮੰਤਰੀ ਕਿਹੜੇ ਬਾਗ ਦੀ ਮੂਲੀ ਹੈ, ਕਿਹੜੇ ਖੇਤ ਦੀ ਮੂਲੀ ਹੈ, ਸਾਡੇ ਪਰਿਵਾਰ ਦੇ ਉੱਤੇ ਕਿਵੇਂ ਐਕਸ਼ਨ ਲੈ ਲਿਆ। ਉਹ ਚਾਹੁੰਦੇ ਆ ਵੀ ਅਸੀਂ ਪੰਜਾਬ ਨੂੰ ਲੁੱਟਦੇ ਰਹੀਏ ਤੇ ਪੰਜਾਬ ਦੇ ਲੋਕ ਵੀ ਅੱਖਾਂ ਮੀਚੀ ਰਹਿਣ। ਤੇ ਭਾਈ ਜਿਹੜਾ ਮੁੱਖ ਮੰਤਰੀ ਨਵੇਂ ਤੋਂ ਨਵਾਂ ਬਣੂਆ, ਹੁਣ ਸਾਨੂੰ ਤਾਂ ਇਨਕਾਰ ਦਿੱਤਾ, ਜਿਹੜਾ ਵੀ ਮੁੱਖ ਮੰਤਰੀ ਬਣੂਆ ਸਾਡੇ ਤੋਂ ਡਰ ਕੇ ਰਵੇ। ਐਸੇ ਕਰਕੇ ਤਾਂ ਇਹਨਾਂ ਦਾ ਭਤੀਜਾ ਕਹਿੰਦਾ ਸੀ ਉਹਦੇ ਸੁਖਬੀਰ ਬਾਦਲ ਦਾ, ਛੋਟਾ ਜਿਹਾ ਸੋਲਾਂ ਕੁ ਸਾਲ ਦਾ, ਉਹ ਆਪਣੀ ਇੰਟਰਵਿਊ ਦੇ ਵਿੱਚ ਕੀ ਕਹਿੰਦਾ ਸੀ, ਮੈਂ ਉਹਦੀ ਵੀਡੀਓ ਪਾ ਰੱਖੀ ਹੈ। ਉਹ ਕਹਿੰਦਾ ਸਾਡੇ ਸੁਖਬੀਰ ਬਾਦਲ ਦੀ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨਾਲੋਂ ਵੀ ਜ਼ਿਆਦਾ ਪਾਵਰ ਹੈ। ਤਾਂ ਫਿਰ ਦਾਲ ਦੇ ਵਿੱਚ ਕੁਛ ਕਾਲਾ ਤਾਂ ਹੈ ਤਾਂ ਜ਼ਰੂਰ ਹੈ। ਇਹਦਾ ਮਤਲਬ ਕੀ ਹੈ ਕਿ ਭਾਈ ਇਹ ਦੋ ਨੰਬਰ ਦੇ ਧੰਦੇ ਦੇ ਨਾਲ ਸਾਢੇ ਤਿੰਨ ਹਜ਼ਾਰ ਏਕੜ ਕਿੱਲਾ ਇਹਨਾਂ ਦੇ ਕੋਲ ਜ਼ਮੀਨ ਦਾ ਵੀ ਹੈ। ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਲੋਕਾਂ ਦਾ ਗਲ ਵੱਢਿਆ, ਤਾਂ ਉਹਦਾ ਇੱਕ ਸਿੰਘਾਸਨ ਬਣਾ ਕੇ ਉਹਦੇ ਉੱਤੇ ਬੈਠੇ ਨੇ ਅੱਜ ਇਹ। ਤੇ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਥੋੜਾ ਜਿਹਾ ਸੋਚ ਸਮਝ ਕੇ ਪੱਚੀ ਸਾਲ ਤੱਕ ਜਿਹੜਾ ਇਹਨਾਂ ਨੇ ਖੂਨ ਤੁਹਾਡਾ ਪੀਤਾ, ਹੁਣ ਰਹਿਣ ਦਿਓ ਯਾਰ। ਹੁਣ ਆਪਣੀ ਮਨਮਾਨੀ ਦੇ ਨਾਲ ਜਿਹੜੀਆਂ ਸਰਕਾਰਾਂ ਚੁਣਨੀਆਂ ਉਹ ਤੁਹਾਡੇ ਸਾਹਮਣੇ ਹੈ। ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕਰਨ ਵਾਲੀ ਸਾਡੀ ਅੱਜ ਦੀ ਸਰਕਾਰ ਹੈ ਤੇ ਇਹੀ Bikram Singh Majithia ਹੈ। ਲੋਕ ਕਹਿੰਦੇ ਨੇ ਹੁਣ ਅੰਮ੍ਰਿਤਪਾਲ ਸਿੰਘ ਨੂੰ ਵੀ ਮੁੱਖ ਮੰਤਰੀ ਬਣਾ ਕੇ ਕੱਢਣਾ।
ਟੱਕਰਾਂ ਦੋ ਹੀ ਰਹਿ ਗਈਆਂ ਪੰਜਾਬ ਵਾਲਿਓ, ਜਾਂ ਤਾਂ ਅੰਮ੍ਰਿਤਪਾਲ ਸਿੰਘ ਤੇ ਜਾਂ ਭਾਈ ਆਮ ਆਦਮੀ ਪਾਰਟੀ, ਇਹਨਾਂ ਦੋਵਾਂ ਚੋਂ ਹੀ ਸਰਕਾਰ ਬਣੂਗੀ। ਇਹਨਾਂ ਦਾ ਤਾਂ ਤੁਸੀਂ ਹੁਣ ਖਿਆਲ ਹੀ ਛੱਡ ਦਿਓ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਜਿਹੜੇ ਕਿ ਵਿਜੀਲੈਂਸ ਵਾਲਿਆਂ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਔਰ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਸਮਰਥਕਾਂ ਨੂੰ ਇਹਨਾਂ ਦੇ ਖਿਲਾਫ ਭੜਕਾਇਆ ਕਿ ਉਹ ਹਰ ਜਗ੍ਹਾ ਦੀ ਜਾਂਚ ਪੜਤਾਲ ਨਾ ਕਰ ਸਕੇ ਔਰ ਕੋਈ ਮੌਕੇ ਤੋਂ ਠੋਸ ਸਬੂਤ ਵੀ ਨਾ ਹਾਸਲ ਕਰਨ ਦਿੱਤਾ, ਜਿਸ ਦੀ ਵਜ੍ਹਾ ਤੋਂ ਉਹਨਾਂ ਤੇ ਇਹ ਵੀ ਜਿਹੜਾ ਮੁਕੱਦਮਾ ਹੈ ਉਹ ਦਰਜ ਕੀਤਾ ਜਾ ਰਿਹਾ ਹੈਗਾ ਹੈ ਕਿ ਇਹਨਾਂ ਨੇ ਆਪਣੇ ਸਮਰਥਕਾਂ ਨੂੰ ਜਿਹੜੇ ਫੜਨ ਵਾਲੇ ਆਏ ਸੀ ਵਿਜੀਲੈਂਸ ਦੇ ਆਫਿਸਰ, ਉਹਨਾਂ ਦੇ ਖਿਲਾਫ ਭੜਕਾਇਆ, ਮਾਹੌਲ ਨੂੰ ਖਰਾਬ ਕੀਤਾ ਔਰ ਸਬੂਤ ਜਿਹੜੇ ਹੈ ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ, ਨਾਲੇ ਧੱਕਾ ਮੁੱਕੀ ਵੀ ਕੀਤਾ ਗਿਆ। ਉਸ ਤੋਂ ਬਾਅਦ ਹੁਣ ਜਿਹੜੀ ਦੂਸਰੀ ਵੱਡੀ ਖਬਰ ਹੈਗੀ ਹੈ ਉਹ ਸੁਖਬੀਰ ਸਿੰਘ ਬਾਦਲ ਨਾਲ ਜੁੜੀ ਹੈ, ਜਿਹੜੀ ਤੁਸੀਂ ਵੀਡੀਓ ਦੇ ਵਿੱਚ ਵੀ ਸੁਣਿਆ ਕਿ ਕਿਸ ਤਰ੍ਹਾਂ ਦਾਦੂ ਵਾਲੇ ਨੇ ਮੁਕੰਮਲ ਜਾਣਕਾਰੀ ਦਿੱਤੀ ਕਿ ਸੁਖਬੀਰ ਸਿੰਘ ਬਾਦਲ ਜੋ ਕੁਛ ਲੋਕਾਂ ਦੇ ਨਾਲ ਕਰਦੇ ਸੀਗੇ, ਜੋ ਧੱਕਾ ਲੋਕਾਂ ਨਾਲ ਕਰਨ ਦੇ ਸੀ, ਅੱਜ ਉਹੀ ਕੁਛ ਇਹਨਾਂ ਦੇ ਨਾਲ ਹੋ ਰਿਹਾ ਹੈਗਾ ਵੈ। ਇਹਨਾਂ ਨੇ ਬਹੁਤ ਸਾਰੇ ਪੱਤਰਕਾਰਾਂ ਨੂੰ ਮਰਵਾਇਆ, ਬਹੁਤ ਸਾਰੇ ਲੋਕਾਂ ਨੂੰ ਜਿਹੜਾ ਵਾ ਨਜਾਇਜ਼ ਜੇਲ੍ਹਾਂ ਦੇ ਵਿੱਚ ਬੰਦ ਕੀਤਾ, ਗੁਰੂ ਘਰਾਂ ਦੇ ਵਿੱਚ ਜਿਹੜੇ ਨੱਚਣ ਗਾਉਣ ਵਾਲੇ ਸੀਗੇ ਉਹਨਾਂ ਨੂੰ ਤਹੱਫ਼ੁਜ਼ ਦਿੱਤਾ, ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ, ਡੇਰੇ ਵਾਲਿਆਂ ਦੀਆਂ ਇਹਨਾਂ ਨੇ ਪੁਸ਼ਤ ਪਨਾਹੀ ਕੀਤੀ। ਸਿੱਖ ਪੰਥ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਵਾ ਬਾਦਲ ਪਰਿਵਾਰ ਨੇ ਪਹੁੰਚਾਇਆ ਹੈਗਾ ਵੈ ਔਰ ਅੱਜ ਇਹਨਾਂ ਨਾਲ ਵੀ ਉਹੀ ਕੁਛ ਹੋ ਰਿਹਾ ਹੈਗਾ ਵੈ। ਬਿਲਕੁਲ ਉਹੀ ਬਾਣੀ ਦੇ ਇਹਨਾਂ ਨੂੰ ਪਾਠ ਯਾਦ ਕਰਨੇ ਚਾਹੀਦੇ ਹੈ ਕਿ ਜੋ ਤੁਸੀਂ ਕਿਸੇ ਨਾਲ ਕਰੋਗੇ ਕੱਲ੍ਹ ਨੂੰ ਉਹੀ ਤੁਹਾਡੇ ਨਾਲ ਵੀ ਹੋਏਗਾ। ਔਰ ਬਾਦਲ ਪਰਿਵਾਰ ਦੇ ਨਾਲ ਜੋ ਕੁਛ ਵੀ ਹੋ ਰਿਹਾ ਹੈਗਾ ਵੈ, ਇਹਨੇ ਸਾਰਾ ਕੁਛ ਲੋਕਾਂ ਦੇ ਨਾਲ ਕੀਤਾ ਹੈ, ਉਹੀ ਆਪ ਬੀਤੀ ਇਹਦੇ ਨਾਲ ਦੁਹਰਾਈ ਜਾਣ ਡਈ ਹੈਗੀ ਹੈ। ਵੀਰੋ, ਕੀ ਕਹਿਣਾ ਸੀਗਾ ਤੁਹਾਡਾ ਇਸ ਵੀਡੀਓ ਬਾਰੇ, ਇਸ ਖਬਰ ਬਾਰੇ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।